ਰਬਾਬ ਵੱਜ ਰਹੀ ਹੋਏ ਤੇ ਰਬਾਬ ਦੇ ਉੱਤੇ ਅਗਰ ਕੋਈ ਗਾ ਰਿਹਾ ਹੈ, ਤਬਲਾ ਨਹੀਂ ਹੈ ਤਾਂ ਵੀ ਕੰਮ ਚੱਲੇਗਾ, ਢੋਲਕ ਨਹੀਂ ਹੈ ਤਾਂ ਵੀ ਚੱਲੇਗਾ, ਮਰਦੰਗ ਨਹੀਂ ਹੈ ਤਾਂ ਵੀ ਚੱਲੇਗਾ, ਕਿਉਂਕਿ ਰਬਾਬ ਇੱਕ ਐਸਾ ਸਾਜ਼ ਹੈ ਜਿਸ ਵਿੱਚ ਸੁਰ ਵੀ ਹੈ ਤੇ ਤਾਲ ਵੀ ਹੈ। ਸਿਰਫ ਰਬਾਬ ਦੀ ਧੁਨ ਦੇ ਉੱਤੇ ਗਾ ਵੀ ਰਹੇ ਹੁੰਦੇ ਨੇ, ਅਫਗਾਨੀ ਨੱਚ ਵੀ ਰਹੇ ਹੁੰਦੇ ਨੇ, ਕਿਉਂਕਿ ਸੁਰ ਵੀ ਹੈ, ਤਾਲ ਵੀ ਹੈ। ਇਹ ਸਾਜ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬਹੁਤ ਪਿਆਰਾ ਲੱਗਿਆ, ਬਹੁਤ ਚੰਗਾ ਲੱਗਿਆ, ਇਹੀ ਨਾਲ ਰੱਖਿਆ। ਪਰ ਰਬਾਬ ਚਾਹੇ ਕਿਤਨਾ ਸੋਹਣਾ ਹੋਵੇ, ਖੂਬਸੂਰਤ ਹੋਵੇ, ਉਹਦੀਆਂ ਤਾਰਾਂ ਸਾਰੀਆਂ ਸੁਰ ਦੇ ਚੋਵਨ ਵੱਜੀਆਂ ਹੋਈਆਂ ਹੋਵਣ, ਪਰ ਹੱਥ ਦੇ ਜ਼ੀਲ ਲੋਹੇ ਦਾ ਟੁਕੜਾ ਨਹੀਂ ਜਿਸ ਨਾਲ ਵੱਜਦਾ ਹੈ। ਤੋ ਮਹਾਰਾਜ ਕਹਿੰਦੇ ਰਬਾਬ ਪਿਆ ਰਹਿ ਜਾਏਗਾ ਉਸ ਜ਼ੀਲ ਤੋਂ ਬਿਨਾ। ਜ਼ੀਲ ਬਿਨਾ ਕੈਸੇ ਬਜੇ ਰਬਾਬ। ਕੋਈ ਚੀਜ਼ ਆਪਣੇ ਆਪ ਦੇ ਵਿੱਚ ਕਿਤਨੀ ਹੀ ਮਹਾਨ ਕਿਉਂ ਨਹੀਂ ਹੈ ਔਰ ਗੁਣ ਰੱਖਦੀ ਹੋਵੇ, ਸਮਰੱਥਾ ਰੱਖਦੀ ਹੋਵੇ, ਦੂਸਰੇ ਦੇ ਸੰਯੋਗ ਤੋਂ ਬਿਨਾ ਉਹ ਆਪਣੇ ਗੁਣ ਤੇ ਕਲਾ ਨੂੰ ਪ੍ਰਗਟ ਨਹੀਂ ਕਰ ਸਕੇਗੀ। ਇਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੇ ਬਿਲਕੁਲ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ, ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੇ, ਬਿਨ ਮੈਲਾਗਰ ਪਵਨ ਕਤ ਬਾਸੈ। ਫੁੱਲਾਂ ਦੇ ਚ ਮਹਿਕ ਹੈ, ਅਤਰ ਸੈਂਟ ਮਨੁੱਖ ਨੇ ਕੱਪੜਿਆਂ ਨੂੰ ਲਾਇਆ ਹੋਵੇ, ਚੰਦਨ ਦੇ ਚ ਖੁਸ਼ਬੂ ਹੈ, ਪਰ ਹਵਾ ਨਾ ਹੋਵੇ ਤਾਂ ਕੁਝ ਵੀ ਨਹੀਂ ਪਤਾ ਚੱਲੇਗਾ। ਫੁੱਲਾਂ ਦੀ ਮਹਿਕ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਦੂਰ ਦੂਰ ਤੱਕ ਜਾਂਦੀ ਹੈ। ਕੱਪੜਿਆਂ ਨੂੰ ਲਾਇਆ ਹੋਇਆ ਅਤਰ ਸੈਂਟ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਸਾਨੂੰ ਮੁਅੱਤਰ ਕਰਦਾ ਹੈ, ਦੂਸਰਿਆਂ ਨੂੰ ਮੁਅੱਤਰ ਕਰਦਾ ਹੈ। ਹਵਾ ਹੀ ਨਹੀਂ ਤੋ ਭਾਈ ਸਾਹਿਬ ਕਹਿੰਦੇ ਚੰਦਨ ਦੀ ਖੁਸ਼ਬੂ ਚੰਦਨ ਦੇ ਵਿੱਚ ਰਹਿ ਜਾਏਗੀ, ਤੇ ਚੰਦਨ ਤਾਂ ਹੀ ਚੰਦਨ ਹੈ ਕਿ ਇਸ ਦੀ ਖੁਸ਼ਬੂ ਬਾਹਰ ਪ੍ਰਗਟ ਹੋਵੇ। ਤੇ ਜੇ ਖੁਸ਼ਬੂ ਚੰਦਨ ਤੋਂ ਬਾਹਰ ਪ੍ਰਗਟ ਹੀ ਨਹੀਂ ਹੋਈ ਤਾਂ ਚੰਦਨ ਤੇ ਇੱਕ ਆਮ ਲੱਕੜ ਦੇ ਵਿੱਚ ਫਰਕ ਕੀ ਹੈ? ਫਿਰ ਤੇ ਕੁਝ ਵੀ ਨਹੀਂ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਊਦ ਗਰ ਬੋ ਨਾ ਬਾਸ਼ਦ ਹੈਜ਼ਮ ਅਸਤ। ਅਗਰ ਚੰਦਨ ਦੇ ਵਿੱਚ ਖੁਸ਼ਬੂ ਹੀ ਨਹੀਂ ਹੈ ਤਾਂ ਫਿਰ ਉਹ ਇੱਕ ਆਮ ਲੱਕੜ ਹੈ, ਉਸ ਨੂੰ ਚੰਦਨ ਕਹਿਣ ਦੀ ਲੋੜ ਹੀ ਨਹੀਂ ਹੈ। ਊਦ ਗਰ ਬੋ ਨਾ ਬਾਸ਼ਦ ਹੈਜ਼ਮ ਅਸਤ।
ਲੇਕਿਨ ਚੰਦਨ ਦੀ ਖੁਸ਼ਬੂ ਜੋ ਚੰਦਨ ਦੇ ਵਿੱਚ ਹੈ, ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਹੀ ਦੂਰ ਦੂਰ ਤੱਕ ਫੈਲਦੀ ਹੈ, ਉਂਝ ਨਹੀਂ। ਤੋ ਚੰਦਨ ਆਪਣੇ ਆਪ ਦੇ ਵਿੱਚ ਕਿਤਨਾ ਹੀ ਮਹਾਨ ਕਿਉਂ ਨਾ ਹੋਵੇ, ਇਹਦੀ ਮਹਾਨਤਾ ਨੂੰ ਪ੍ਰਗਟ ਕਰਨ ਲਈ ਪਵਨ ਚਾਹੀਦੀ ਹੈ, ਹਵਾ ਚਾਹੀਦੀ ਹੈ, ਵਰਨਾ ਨਹੀਂ, ਇਹ ਆਪਣੀ ਮਹਾਨਤਾ ਨਹੀਂ ਪ੍ਰਗਟ ਕਰ ਸਕੇਗਾ। ਪਰ ਹਵਾ ਨੂੰ ਵੀ ਸੁਗੰਧਿਤ ਹੋਣ ਲਈ, ਮੁਅੱਤਰ ਕਰਨ ਲਈ ਚੰਦਨ ਚਾਹੀਦਾ ਹੈ, ਫੁੱਲ ਚਾਹੀਦੇ ਨੇ, ਸੈਂਟ ਚਾਹੀਦਾ ਹੈ। ਉਂਝ ਹਵਾ ਵੀ ਖੁਸ਼ਬੂਦਾਰ ਨਹੀਂ ਹੋ ਸਕੇਗੀ। ਜੇ ਹਵਾ ਨੇ ਸੁਗੰਧਿਤ ਹੋਣਾ ਹੈ ਤਾਂ ਚੰਦਨ ਤੇ ਫੁੱਲ ਚਾਹੀਦੇ ਨੇ, ਤੇ ਫੁੱਲ ਤੇ ਚੰਦਨ ਨੇ ਆਪਣੀ ਮਹਿਕ ਦੂਰ ਦੂਰ ਤੱਕ ਫੈਲਾਣੀ ਹੈ ਤਾਂ ਫਿਰ ਪਵਨ ਚਾਹੀਦਾ ਹੈ, ਹਵਾ ਚਾਹੀਦੀ ਹੈ। ਇੱਕ ਦੂਜੇ ਨੂੰ ਇੱਕ ਦੂਜੇ ਦਾ ਆਸਰਾ ਚਾਹੀਦਾ ਹੈ। ਇਹ ਆਸਰਾ ਤੋੜ ਦਿਓ ਤਾਂ ਦੋਵੇਂ ਬੇਮਾਨੀ ਹੋ ਜਾਂਦੇ ਨੇ। ਦੂਸਰੀ ਦਲੀਲ ਦਿੱਤੀ ਹੈ ਭਾਈ ਗੁਰਦਾਸ ਜੀ ਨੇ, ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ, ਬਿਨ ਖੇਵਟ ਬੋਹਤ ਕਤ ਬਿਸਾਸ ਹੈ। ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਬਿਨ ਔਖਦ ਬੈਦ ਰੋਗੇ ਨਾ ਗਰਾਸ ਹੈ। ਜੜੀ ਬੂਟੀਆਂ ਦਵਾਈਆਂ 'ਚ ਬਹੁਤ ਸਾਰੇ ਗੁਣ ਹੁੰਦੇ ਨੇ, ਪਰਮਾਤਮਾ ਨੇ ਪਾਏ ਨੇ, ਈਸ਼ਵਰ ਨੇ ਪਾਏ ਨੇ, ਲੇਕਿਨ ਕੋਈ ਵੈਦ ਨਹੀਂ ਹੈ, ਕੋਈ ਬੂਟੀ ਦੀ ਸੂਝ ਸਮਝ ਵਾਲਾ ਨਹੀਂ ਹੈ, ਤਾਂ ਬੂਟੀ ਦੇ ਗੁਣ ਉਸ ਦੇ ਵਿੱਚ ਹੀ ਰਹਿ ਜਾਣਗੇ, ਨਹੀਂ ਪ੍ਰਗਟ ਹੋਣਗੇ। ਉਹ ਇਤਨੀ ਕੀਮਤੀ ਜੜੀ ਬੂਟੀ ਬੇਮਾਇਨੀ, ਕਿਸੇ ਕੰਮ ਦੀ ਨਹੀਂ। ਮੈਂ ਇੱਕ ਪ੍ਰਤੱਖ ਕਰਿਸ਼ਮਾ ਦੇਖਿਆ ਸੀ, ਕਾਫੀ ਮੁੱਦਤ ਹੋ ਗਈ, ਅਮਰਨਾਥ ਜਾ ਰਹੇ ਸੀ ਤੇ ਗਾਲਬਨ 22-23 ਹਜ਼ਾਰ ਫੁੱਟ ਦੀ ਬੁਲੰਦੀ ਦੇ ਉੱਤੇ ਇਹ ਤੀਰਥ ਹੈ ਕਸ਼ਮੀਰ ਦੇ ਵਿੱਚ। ਪਿੱਸੂ ਘਾਟੀ ਕੋਈ ਗਾਲਬਨ 20,000 ਫੁੱਟ ਉੱਚੀ ਹੈ, ਸਾਰਾ ਬਰਫ਼ ਤੇ ਚੱਲਣਾ ਪੈਂਦਾ। 25-30 ਸਾਲ ਪੁਰਾਣੀ ਗੱਲ ਮੈਂ ਕਰ ਰਿਹਾ ਤੇ ਠੰਡ ਨਾਲ ਮੈਂ ਜਕੜ ਗਿਆ। ਇਹ ਸਫ਼ਰ 3 ਦਿਨਾਂ ਦਾ ਹੈ ਤੇ ਰਾਤ ਮੈਂ ਸੌਂ ਵੀ ਨਾ ਸਕਿਆ, ਕਿਉਂਕਿ ਰਸਤੇ 'ਚ ਪੜਾਅ ਕਰਨ ਲਈ ਸਿਵਾਏ ਤੰਬੂ ਖੈਮਿਆਂ ਤੋਂ ਹੋਰ ਕੁਝ ਵੀ ਨਹੀਂ। ਭਾਵੇਂ ਕੱਪੜੇ ਮੈਂ ਬੜੇ ਪਾਏ, ਕੰਬਲ ਦੋ ਦੋ ਤਿੰਨ ਤਿੰਨ, ਲੇਕਿਨ ਠੰਡ ਨੇ ਮੈਨੂੰ ਸੌਣ ਨਾ ਦਿੱਤਾ। ਖੈਮੇ ਦੇ 'ਚ, ਤੰਬੂ ਦੇ 'ਚ ਠੰਡ ਬੜੀ।
ਸਵੇਰੇ ਜਦੋਂ ਚੱਲਣ ਲੱਗੇ ਤੇ ਮੇਰੀਆਂ ਉਂਗਲੀਆਂ ਹੀ ਨਾ ਖੁੱਲਣ, ਤੇ ਮੈਂ ਨਾਲ ਦੇ ਸਾਥੀਆਂ ਨੂੰ ਕਿਹਾ, 4-5 ਆਦਮੀ ਨਾਲ ਸਨ, ਸਾਧੂ ਸਨ, ਮੈਂ ਕਿਹਾ ਚੱਲਣਾ ਮੇਰਾ ਬੜਾ ਔਖਾ ਹੈ, ਇੰਨੀ ਠੰਡ ਔਰ ਫਿਰ ਬਰਫ਼ ਹੀ ਬਰਫ਼ ਹੈ ਔਰ ਅਜੇ ਵਾਟ ਬੜੀ ਲੰਬੀ। ਮੈਨੂੰ ਕਹਿਣ ਲੱਗੇ ਉਹ ਸਾਹਮਣੇ ਬਰਫ਼ ਦੇ ਥੱਲੇ ਇੱਕ ਬੂਟੀ ਦੇਖਦਾ, ਇਹ ਤੋੜ ਲੈ। ਮੈਂ ਤੋੜ ਲਈ। ਕਹਿਣ ਲੱਗੇ ਖਾ ਜਾ। ਉਹਨੂੰ ਮੈਂ ਖਾ ਲਿਆ, ਕੌੜੀ ਜ਼ਰੂਰ ਸੀ। ਕਹਿਣ ਲੱਗੇ ਸਿਰਫ 5 ਮਿੰਟ ਖੜਾ ਰਹਿ, ਫਿਰ ਤੂੰ ਚੱਲਣ ਜੋਗਾ ਹੋ ਜਾਏਗਾ। ਔਰ ਮੈਂ ਕਰਿਸ਼ਮਾ ਦੇਖਿਆ, ਇਤਨੀ ਠੰਡ ਦੇ ਵਿੱਚ, ਇਤਨੀ ਸੀਤ ਲਹਿਰ ਦੇ ਵਿੱਚ ਮੈਨੂੰ ਪਸੀਨਾ ਆ ਗਿਆ। ਕਹਿਣ ਲੱਗੇ ਹੁਣ ਚੱਲ। ਐਸੀ ਬੂਟੀਆਂ ਉਹ ਮੈਨੂੰ ਕਹਿਣ ਲੱਗੇ ਜੇ ਇੱਕ ਦਿਨ ਖਾ ਲਈਏ 3-3 4-4 ਦਿਨ ਭੁੱਖ ਵੀ ਨਹੀਂ ਲੱਗਦੀ। ਫਿਰ ਮੈਨੂੰ ਸਮਝ ਆਈ ਏ ਜਿਹੜੇ ਗੰਗੋਤਰੀ ਦੇ ਵਿੱਚ ਬਦਰੀ ਨਾਰਾਇਣ ਦੇ ਸਾਧੂ ਰਹਿ ਜਾਂਦੇ ਨੇ, ਸਾਰਾ ਸਾਰਾ ਸਿਆਲ ਕੱਟ ਲੈਂਦੇ ਨੇ ਤੇ ਕੋਈ ਜਾਂਦਾ ਨਹੀਂ ਉਸ ਪਾਸੇ, ਗਾਲਬਨ 6 ਮਹੀਨੇ। ਮੈਂ ਕਹਿੰਦਾ ਬੂਟੀਆਂ ਦੇ ਆਸਰੇ ਤੇ ਹੀ ਕੱਟਦੇ ਨੇ। ਐਸਾ ਮੈਂ ਆਪਣਾ ਅੰਦਾਜ਼ਾ ਲਾਇਆ। ਮੈਂ ਕਿਹਾ ਐਸੀ ਕੀਮਤੀ ਜੜੀ ਬੂਟੀਆਂ, ਲੇਕਿਨ ਵੈਦ ਜਾਣਕਾਰ ਤੋਂ ਬਿਨਾਂ ਉਹਨਾਂ ਦੇ ਗੁਣ ਉਹਨਾਂ ਦੇ ਵਿੱਚ ਹੀ ਰਹਿ ਜਾਂਦੇ ਨੇ, ਮਰ ਜਾਂਦੇ ਨੇ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ, ਪਰ ਵੈਦ ਦੇ ਗੁਣ ਪ੍ਰਗਟ ਹੁੰਦੇ ਨੇ ਜੜੀ ਬੂਟੀ ਕਰਕੇ। ਇੱਕ ਰੋਗੀ ਬੰਦਾ ਹੈ, ਬਿਮਾਰ ਬੰਦਾ ਹੈ, ਵੈਦ ਕੋਲ ਚਲਾ ਜਾਏ ਤਾਂ ਵੈਦ ਤੇ ਬੈਠਾ ਹੈ, ਦਵਾਈ ਕੋਈ ਨਹੀਂ ਉਹਦੇ ਕੋਲ। ਤੇ ਜੜੀ ਬੂਟੀਆਂ ਹੋਵਨ, ਦਵਾਈਆਂ ਹੋਵਨ, ਪਰ ਵੈਦ ਕੋਈ ਨਹੀਂ ਤਾਂ ਬੇਮਾਇਨੇ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ, ਤੇ ਵੈਦ ਦੀ ਮਹਾਨਤਾ ਪ੍ਰਗਟ ਹੁੰਦੀ ਹੈ ਜੜੀ ਬੂਟੀਆਂ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿਸੇ ਵੀ ਚੀਜ਼ ਦੇ ਉੱਤੇ ਨਿਗਾਹ ਮਾਰ ਕੇ ਦੇਖੋ, ਜੋ ਵਸਤੂ ਆਪਣੇ ਗੁਣ ਪ੍ਰਗਟ ਕਰ ਰਹੀ ਹੈ ਕਿਸੇ ਦੇ ਆਸਰੇ ਨਾਲ, ਉਂਝ ਨਹੀਂ। ਸਾਜ਼ ਪਏ ਨੇ, ਵਜੰਤਰੀ ਤੋਂ ਬਿਨਾਂ ਸਾਜ਼ ਨਹੀਂ ਵੱਜ ਸਕਦੇ, ਕੁਝ ਵੀ ਨਹੀਂ ਪਤਾ ਚੱਲੇਗਾ ਇਹਨਾਂ ਸਾਜ਼ਾਂ ਦੇ ਵਿੱਚ ਕੀ ਹੈ। ਭਾਈ ਸਾਹਿਬ ਕਹਿੰਦੇ ਨੇ ਦਰਿਆ ਤੋਂ ਪਾਰ ਹੋਣਾ ਹੈ, ਬੇੜੀ ਹੈ ਪਰ ਮਲਾਹ ਕੋਈ ਨਹੀਂ। ਤੇ ਮਬਾਦਾ ਮਲਾਹ ਹੋਵੇ ਤੇ ਬੇੜੀ ਨਾ ਹੋਵੇ ਤੇ ਫਿਰ ਕਿਸ ਤਰ੍ਹਾਂ ਪਾਰ ਹੋਵਾਂਗੇ? ਬੇੜੀ ਮਹਾਨ ਕਾਰਜ ਉਦੋਂ ਸਿੱਧ ਕਰਦੀ ਹੈ ਜਦ ਮਲਾਹ ਹੋਵੇ, ਤੇ ਮਲਾਹ ਪਾਰ ਕਰਨ ਦੇ ਵਿੱਚ ਉਦੋਂ ਸਮਰੱਥ ਹੁੰਦਾ ਹੈ ਜਦ ਬੇੜੀ ਹੋਵੇ।
ਮਲਾਹ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ। ਤੋ ਇਸ ਤਰੀਕੇ ਦੇ ਨਾਲ ਧੰਨ Guru Granth Sahib Ji ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੰਸਾਰ ਦੇ ਤਲ ਤੇ ਅਸੀਂ ਜੋ ਕੁਝ ਦੇਖਦੇ ਹਾਂ, ਹਰ ਇੱਕ ਕਰਤੇ ਦੀ ਕ੍ਰਿਤ ਮੁਥਾਜ ਹੈ, ਆਪਣੇ ਗੁਣ ਪ੍ਰਗਟ ਕਰਨ ਲਈ ਦੂਸਰੇ ਦਾ ਉਸ ਨੂੰ ਆਸਰਾ ਚਾਹੀਦਾ ਹੈ। ਕਬੀਰ ਨੇ ਇਸ ਥਾਂ ਦੇ ਉੱਤੇ ਬਹੁਤ ਸੁੰਦਰ ਪ੍ਰਮਾਣ ਦਿੱਤੇ ਨੇ। ਭਗਤ ਕਬੀਰ, ਜੈਸੇ ਬਿਨ ਹਲ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ। ਮਨੁੱਖ ਕੋਲ ਬਹੁਤ ਵਧੀਆ ਧਰਤੀ ਹੈ, ਚੰਗੀ ਧਰਤੀ ਹੈ, ਪਰ ਬੀਜ ਨਹੀਂ ਹੈ ਬੋਣ ਲਈ, ਤੋ ਧਰਤੀ ਬੇਮਾਇਨੇ। ਵਧੀਆ ਤੋਂ ਵਧੀਆ ਇਸ ਕੋਲ ਬੀਜ ਹੈ, ਪਰ ਧਰਤੀ ਨਹੀਂ ਹੈ। ਤੋ ਹਥੇਲੀ ਤੇ ਸਰਸੋਂ ਥੋੜੀ ਜੰਮਦੀ ਹੈ, ਸਿਰਫ ਕਹਾਣੀਆਂ ਹੀ ਨੇ ਬਈ ਹਥੇਲੀ ਤੇ ਸਰਸੋਂ ਜਮਾ ਦਿੱਤੀ, ਹਥੇਲੀ ਤੇ ਨਹੀਂ ਜੰਮਦੀ ਹੁੰਦੀ। ਬੀਜ ਨੂੰ ਫਲ ਤੱਕ ਅਪਣਨ ਲਈ ਜ਼ਮੀਨ ਚਾਹੀਦੀ ਹੈ, ਬੀਜ ਨੂੰ ਫਲ ਤੱਕ ਪਹੁੰਚਣ ਲਈ ਜ਼ਮੀਨ ਚਾਹੀਦੀ ਹੈ, ਧਰਤੀ ਚਾਹੀਦੀ ਹੈ। ਜੈਸੇ ਬਿਨ ਹਰ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ, ਕੁੰਡੀ ਪਿਨ ਕਿਆ ਗੰਠ ਚੜਾਈਏ, ਸਾਧੂ ਬਿਨ ਤੈਸੇ ਅਵਗਤ ਜਾਈਏ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ। ਪਿਤਾ ਤੋਂ ਬਿਨਾ ਕੋਈ ਮਾਂ ਮਾਂ ਨਹੀਂ ਹੋ ਸਕਦੀ, ਔਰ ਮਾਂ ਤੋਂ ਬਿਨਾ ਕੋਈ ਪਿਤਾ ਪਿਤਾ ਨਹੀਂ ਹੋ ਸਕਦਾ ਕਿਸੇ ਬੱਚੇ ਦਾ। ਭਗਤ ਕਬੀਰ, ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪੜੇ ਧੋਈ। ਸਾਬਣ ਹੈ ਹੋਰ ਅੱਛੇ ਤੋਂ ਅੱਛੇ ਵਾਸ਼ਿੰਗ ਪਾਊਡਰ ਹੋਵਨ, ਪਰ ਪਾਣੀ ਨਹੀਂ ਹੈ, ਬਿੰਬ ਪਾਣੀ। ਤੋ ਭਾਈ ਸਾਹਿਬ ਜੀ ਕਹਿੰਦੇ ਨੇ ਸਾਬਣ ਬੇਮਾਇਨੇ, ਕਬੀਰ ਕੱਪੜੇ ਦੀ ਮੈਲ ਕਿਸ ਤਰ੍ਹਾਂ ਨਿਕਲੇਗੀ? ਇਹ ਚੰਦ ਮੈਂ ਤੁਹਾਡੇ ਸਾਹਮਣੇ ਉਦਾਹਰਣ ਰੱਖੇ ਨੇ, ਔਰ ਇਹ ਉਦਾਹਰਣ ਨਿਆਏ ਸ਼ਾਸਤਰ ਦੇ ਕਰਤਾ ਗੌਤਮ ਨੇ ਦਿੱਤੇ ਨੇ। ਕਹਿੰਦੇ ਜਿੱਥੇ ਤੱਕ ਮੈਂ ਸੰਸਾਰ ਦੇ ਵਿੱਚ ਦੇਖਦਾ, ਇੱਕ ਵਸਤੂ ਦੂਸਰੇ ਦੇ ਆਸਰੇ ਤੇ ਖੜੀ ਹੈ, ਉਹ ਆਸਰਾ ਉਸ ਕੋਲ ਖੋਹ ਲਈਏ, ਉਹ ਕੰਮ ਕਰਨੋਂ ਰਹਿ ਜਾਂਦੀ ਹੈ, ਨਹੀਂ ਕਰ ਸਕੇਗੀ, ਖੋ ਜਾਏਗੀ, ਮਿਟ ਜਾਏਗੀ। ਚਾਹੇ ਸੂਖਸ਼ਮ ਜਗਤ ਹੈ, ਚਾਹੇ ਅਸਥੂਲ ਜਗਤ ਹੈ, ਇੱਕ ਦੂਜੇ ਦੇ ਆਸਰੇ ਨਾਲ ਚੱਲ ਰਿਹਾ। ਇਸ ਦੀ ਇਹਨਾਂ ਹੀ ਦਲੀਲਾਂ ਨੂੰ ਪਕੜ ਕੇ ਕੁਛ ਇੱਕ ਨੇ ਕਹਿ ਦਿੱਤਾ, ਸ਼ਾਇਦ ਫਿਰ ਪਰਮਾਤਮਾ ਨੂੰ ਵੀ ਆਸਰੇ ਦੀ ਲੋੜ ਹੈ।
ਤੋ ਪਤਾ ਉਹਨਾਂ ਨੇ ਕੀ ਆਖਿਆ ਨਾਸਤਿਕ ਲੋਕਾਂ ਨੇ? ਚਲੋ ਪਰਮਾਤਮਾ ਨੂੰ ਕਰਤਾ ਮੰਨ ਲੈਂਦੇ ਹਾਂ, ਕਾਰਨ ਨਹੀਂ ਹੈ, ਉਹ ਕਾਰਨ ਨਹੀਂ ਹੈ। ਔਰ ਦਲੀਲ, ਘੜੇ ਦਾ ਕਰਤਾ ਕੁਮਾਰ ਜ਼ਰੂਰ ਹੈ, ਕਾਰਨ ਨਹੀਂ ਹੈ, ਕਾਰਨ ਤੇ ਮਿੱਟੀ ਹੈ। ਫਿਰ ਨਮਿੱਤੋ ਉਪਾਦਾਨ ਕਾਰਨ, ਚਲੋ ਮਿੱਟੀ ਵੀ ਹੋਵੇ ਤਾਂ ਵੀ ਕੁਮਾਰ ਨਹੀਂ ਬਣਾ ਸਕਦਾ, ਘੁੰਮਦਾ ਹੋਇਆ ਚੱਕ ਚਾਹੀਦਾ ਹੈ, ਸੋਟਾ ਚਾਹੀਦਾ ਜਿਸ ਨਾਲ ਚੱਕ ਘੁੰਮਦਾ ਹੈ ਤੇ ਘੜੇ ਬਣਦੇ ਨੇ। ਕਰਤਾ ਮੰਨ ਲੈਂਦੇ ਹਾਂ ਗਹਿਣਿਆਂ ਦਾ ਸੁਨਾਰ ਨੂੰ, ਪਰ ਕਾਰਨ ਨਹੀਂ ਹੈ, ਕਾਰਨ ਤੇ ਸੋਨਾ ਹੈ। ਔਰ ਨਾ ਹੋਵੇ ਸੋਨਾ ਤੇ ਕਿਸ ਤਰ੍ਹਾਂ ਬਣਾਏਗਾ? ਤੇ ਚਲੋ ਸੋਨਾ ਵੀ ਹੋਵੇ, ਕਾਰਨ ਵੀ ਹੋਵੇ, ਤਾਂ ਵੀ ਨਹੀਂ ਬਣਾ ਸਕੇਗਾ ਅਗਰ ਔਜ਼ਾਰ ਨਹੀਂ ਨੇ। ਨਿਮਿਤ ਉਪਾਦਾਨ ਕਾਰਨ ਨਹੀਂ ਹੈ।